ਪਹਿਲਾਂ ਤੇ ਸੋਹਣਿਆ ਜੀਪ ਬਾਹਲੀ ਤਗੜੀ ਤਿਆਰ ਕਰ ਛੱਡੀ।
ਆਪਾਂ ਜੱਗੇ ਬੌਸ ਕੋਲ ਗਏ, ਜੱਗੇ ਬੌਸ ਨੇ ਸਪੈਸ਼ਲੀ ਸਾਨੂੰ ਆਵਾਜ਼ ਮਾਰ ਕੇ ਮਤਲਬ ਓਦਣ ਇਹ ਜੀਪ ਦੇ ਉੱਤੇ ਉਹਨਾਂ ਨੇ ਆਪ ਇੰਟਰਵਿਊ ਕੀਤੀ ਹੈ ਜੀ।
ਗੱਡੀ ਤੇ ਮੈਂ ਵੀ ਲੈ ਕੇ ਆਇਆ ਆਂ। ਹਾਂਜੀ। ਪਰ ਮੈਂ ਡਰਦਾ ਹੀ ਲੈ ਆਇਆ ਵੀ ਪਤਾ ਨਹੀਂ ਕਿਹੜੇ ਵੇਲੇ ਫਸ ਜਾਣੀ ਐ। ਟਾਇਰ ਵੈਸੇ ਏਦਾਂ ਦੇ ਚਾਹੀਦੇ ਇੱਧਰ ਨੂੰ ਆਉਣ ਵਾਸਤੇ। ਟ੍ਰੈਂਡ ਹੋ ਗਿਆ।
ਟ੍ਰੈਂਡ ਹੋ ਗਿਆ ਭਾਜੀ ਟਾਇਰਾਂ ਦਾ।
ਏਜੰਸੀ ਚੋਂ ਭਾਵੇਂ ਗੱਡੀ ਕਢਾ ਕੇ ਲਿਆਓ ਤੇ ਭਾਵੇਂ ਟਰੈਕਟਰ ਕਢਾ ਕੇ ਲਿਆਓ, ਤੋਂ ਪਲੱਸ ਖੜ ਕਰਦੇ ਜੇ।
ਹਾਂਜੀ, ਹਾਂਜੀ।
ਰੇਸ ਦੀ ਵਧਾਉਂਦੇ।
ਹਾਂਜੀ, ਹਾਂਜੀ।
ਫਿਰ ਟਾਇਰ ਵਗੈਰਾ ਬਬਲਿੰਗ ਨਹੀਂ ਕਰਦੇ?
ਨਿਗਰਾਨੀ ਹੇਠ ਹੀ ਹੋਇਆ ਭਾਜੀ।
ਅੱਛਾ, ਅਲੀ ਦੀ ਨਿਗਰਾਨੀ, ਜਿਹਨੇ ਪਹਿਲਾ ਸਿੱਧੂ ਮੂਸੇਵਾਲੇ ਦਾ ਟਰੈਕਟਰ ਜਿਹੜਾ ਤਿਆਰ ਕੀਤਾ ਸੀ 911।
ਆਪਣਾ ਸਿੱਧੂ ਮੂਸੇਵਾਲਾ ਭਰਾ, ਓਨਾ ਚਿਰ ਸਾਡਾ ਉਹਨਾਂ ਦੇ ਨਾਲ ਤੇ ਸਾਡੇ ਜਿਹੜੇ ਬਾਈ ਆਉਂਦੇ ਬਠਿੰਡੇ ਵਾਲੇ, ਉਹਨਾਂ ਦਾ ਬਹੁਤ ਪਿਆਰ ਬਣਿਆ।
ਮੇਲੇ ਤੇ ਟਰਾਲੀ ਤੇ ਜੀਪ ਹੀ ਜਾਊਗੀ।
ਹਾਂਜੀ, ਹਾਂਜੀ। ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਆਉਂਦਾ ਵਾ ਬਹੁਤ ਵੱਡਾ 7-8 ਅਕਤੂਬਰ ਨੂੰ।
ਠੀਕ ਹੈ ਜੀ।
ਉੱਥੇ ਭਾਜੀ ਸਾਡੇ ਨਗਰ ਵੱਲੋਂ ਜਿਹੜੀ ਗੰਨੇ ਦੀ ਸੇਵਾ ਬਹੁਤ ਵੱਡੇ ਲੈਵਲ ਤੇ ਜਾਂਦੀ ਹੈ।
ਬਾਡੀ ਉੱਪਰ ਚੁੱਕਣ ਦਾ ਕੀ ਕਾਰਨ ਹੈ? ਜਿਹੜਾ ਬੰਪਰ ਵਗੈਰਾ ਆ, ਇਹ ਸਪੈਸ਼ਲ ਤਿਆਰ ਕੀਤਾ ਆ?
ਹਾਂਜੀ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਬਹੁਤ ਵਧੀਆ ਚੀਜ਼ ਜਿਹੜੀ ਆ ਤਿਆਰ ਕੀਤੀ ਆ, ਉਹ ਤੁਹਾਡੇ ਰੂਬਰੂ ਕਰਨੀ ਆ, ਤੁਹਾਡੀ ਕਚਹਿਰੀ 'ਚ ਹਾਜ਼ਰ ਕਰਨੀ ਆ। ਉਹ ਕਿਹੜੀ ਚੀਜ਼ ਆ, ਉਹ ਦੇਖਦੇ ਆ, ਕਿਉਂਕਿ ਬਹੁਤ ਰੀਝਾਂ ਪ੍ਰੀਤਾਂ ਨਾਲ ਬੜੇ ਪੈਸੇ ਲਾ ਕੇ, ਪੰਡ ਭਰ ਕੇ ਤੇ ਉਹ ਚੀਜ਼ ਤਿਆਰ ਕੀਤੀ ਆ। ਕਿਹੜੀ ਚੀਜ਼ ਆ, ਵੇਖਦੇ ਆ, ਨਾਲੇ ਗੱਲਬਾਤ ਕਰਦੇ ਆ ਇੰਦਰਜੀਤ ਸਿੰਘ ਸੰਧੂ ਵੀਰ ਨਾਲ, 7511 ਵਾਲੇ ਕਰਕੇ ਮਸ਼ਹੂਰ ਨੇ। ਤੇ ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਗੱਲਬਾਤ ਕਰਦੇ ਆ ਇੰਦਰਜੀਤ ਸਿੰਘ ਸੰਧੂ ਵੀਰ ਹੋਣਾਂ ਨਾਲ ਤੇ ਤੁਹਾਨੂੰ ਦਿਖਾਉਂਦੇ ਆ ਤਿਆਰ ਕੀਤੀ ਹੋਈ ਜੀਪ। ਇੰਦਰਜੀਤ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਹਾਂਜੀ, ਹਾਂਜੀ ਭਾਜੀ।
ਸਭ ਤੋਂ ਪਹਿਲਾਂ ਤੇ ਸੋਹਣਿਆ ਜੀਪ ਬਾਹਲੀ ਤਗੜੀ ਤਿਆਰ ਕਰ ਛੱਡੀ।
ਇਹ ਭਾਜੀ ਰੀਝ ਹੀ ਬਚਪਨ ਤੋਂ ਹੀ। ਅੱਛਾ। ਤੇ ਛੋਟੇ ਹੁੰਦਿਆਂ ਤੋਂ ਮਨ ਬਣਿਆ ਸੀ ਤੇ ਫਿਰ ਹੌਲੀ ਹੌਲੀ ਪਰਮਾਤਮਾ ਨੇ ਕਿਰਪਾ ਕੀਤੀ ਤੇ ਪਹਿਲਾਂ ਜਿਪਸੀ ਲਿਆਂਦੀ ਸੀ, ਉਹਦੇ ਨਾਲ ਫਿਰ ਭਾਜੀ ਮਨ ਬਣਿਆ ਵੀ ਇਹ ਵੀ ਨਾਲ ਤਿਆਰ ਕਰਾਈਏ। ਇਹ ਫਿਰ ਮੋਗਿਓਂ ਸਾਡੇ ਸੱਜਣ ਆਉਂਦੇ ਸਾਡੇ ਕੋਲ, ਅਲੀ ਹੁਣੀ, ਜਿਨ੍ਹਾਂ ਕਿ ਸਿੱਧੂ ਮੂਸੇਵਾਲੇ ਟਰੈਕਟਰ ਤਿਆਰ ਕੀਤੇ, ਉਹਨਾਂ ਨਾਲ ਸਾਡਾ ਪਿਆਰ ਸੀ ਬੰਦਿਆਂ ਨਾਲ।
ਅੱਛਾ ਜੀ।
ਉਹਨਾਂ ਬੰਦਿਆਂ ਸਾਨੂੰ ਫੋਰਸ ਕੀਤਾ ਵੀ ਅਸੀਂ ਆਪਣੇ ਫੁੱਫੜ ਕੋਲ ਜੀਪ ਬਣਾਉਣੀ ਆ ਤੇ ਉਹਨਾਂ ਦੀ ਨਿਗਰਾਨੀ ਹੇਠ ਹੀ ਭਾਜੀ ਇਹ ਤਿਆਰ ਹੋਈ ਆ। ਤੇ
ਪੈਸੇ ਤੁਸੀਂ ਖਾਸੇ ਲਾਏ ਤੇ ਲੱਗਦੇ।
ਇਹ ਭਾਜੀ ਸ਼ੌਂਕ ਦੇ ਨਾਲ ਹੀ ਆ, ਜਿੱਥੇ ਸ਼ੌਂਕ ਹੋਵੇ ਫਿਰ ਪੈਸਾ ਨਹੀਂ ਵੇਖਿਆ ਜਾਂਦਾ। ਇਹ ਸ਼ੌਂਕ ਤੇ ਪੈਸੇ ਲੱਗੇ ਕਿਉਂਕਿ ਪਹਿਲਾਂ ਬੰਦ ਬਾਡੀ ਸੀ ਇਹ। ਅੱਛਾ। ਏਸੀ ਆ, ਕੈਬਨ ਸਾਰਾ ਇਹਦਾ, ਮਤਲਬ 18 ਟਾਈਪ ਹੀ ਬਣਾਈ ਆ। ਅੱਛਾ। ਫਿਰ ਭਾਜੀ ਸਾਡੀ ਰੀਝ ਮੁੰਡਿਆਂ ਦੀ ਇਹ ਸੀ, ਉਹ ਜਦੋਂ ਸਾਡੇ ਕੋਲ ਯਾਰ ਬੇਲੀ ਆਉਂਦੇ ਆ ਉੱਥੋਂ, ਹਾਂ, ਮੋਗੇ ਵਾਲੇ, ਉਹ ਫਿਰ ਸ਼ੌਂਕ ਆ ਲੰਡੀ ਜੀਪ ਦੇ, ਉਹਨਾਂ ਫਿਰ ਆਪ ਹੀ ਲੰਡੀ ਕਰਤੀ ਓਦਣ। ਜਦੋਂ ਆਪਾਂ ਜੱਗੇ ਬੌਸ ਕੋਲ ਗਏ, ਜੱਗੇ ਬੌਸ ਨੇ ਸਪੈਸ਼ਲੀ ਸਾਨੂੰ ਆਵਾਜ਼ ਮਾਰ ਕੇ ਮਤਲਬ ਓਦਣ ਇਹ ਜੀਪ ਦੇ ਉੱਤੇ ਉਹਨਾਂ ਨੇ ਆਪ ਇੰਟਰਵਿਊ ਕੀਤੀ ਇਹਦੀ।
ਆਹੋ, ਨਹੀਂ, ਮੈਂ ਇੱਕ ਦਿਨ ਜੱਗੇ ਬੌਸ ਦੀ ਵਰਕਸ਼ਾਪ ਤੇ ਵੀ ਖੜ੍ਹੀ ਵੇਖੀ ਆ।
ਹਾਂਜੀ, ਹਾਂਜੀ।
ਉੱਤੋਂ ਤੁਸੀਂ ਜੇਹੜੇ ਏਰੀਏ 'ਚ ਬੈਠੇ ਜੇ, ਉੱਥੇ ਇਹ ਜੀਪ ਹੀ ਏਦਾਂ ਦੀ ਆਉਂਦੀ ਆ।
ਹਾਂਜੀ, ਹਾਂਜੀ।
ਕਿਉਂਕਿ ਗੱਡੀ ਤੇ ਮੈਂ ਵੀ ਲੈ ਕੇ ਆਇਆ ਆਂ। ਹਾਂਜੀ। ਪਰ ਮੈਂ ਡਰਦਾ ਹੀ ਲੈ ਆਇਆ ਵੀ ਪਤਾ ਨਹੀਂ ਕਿਹੜੇ ਵੇਲੇ ਫਸ ਜਾਣੀ ਐ। ਟਾਇਰ ਵੈਸੇ ਏਦਾਂ ਦੇ ਚਾਹੀਦੇ ਇੱਧਰ ਨੂੰ ਆਉਣ ਵਾਸਤੇ। ਤੇ ਇੰਦਰ ਵੀਰ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਇਹਦੇ ਟਾਇਰਾਂ ਦੀ।
ਹਾਂਜੀ ਭਾਜੀ।
ਇਹ ਟਾਇਰ ਕਿੰਨੇ ਕੁ ਦੇ ਆਏ ਆ?
ਇਹ ਰੇਡੀਅਲ ਭਾਜੀ ਟਾਇਰ ਵਾ, ਇਹ 1.5 ਲੱਖ ਦੇ ਇਕੱਲੇ ਟਾਇਰ ਹੀ ਆ ਗੱਡੀ ਨੂੰ। ਅੱਛਾ। ਆਮ ਜਿਹੜੇ ਨਾਰਮਲ ਛੋਟੇ ਜਿਹੜੇ ਟਾਇਰ ਆ ਜੀਪਾਂ ਨੂੰ, ਉਹ ਤਿਆਰ ਹੋ ਜਾਂਦੇ ਆ 30,000 ਤੋਂ, 25,000 ਤੋਂ।
ਹਾਂ ਹਾਂ।
ਇਹ ਮਤਲਬ ਕਿ ਸਾਡਾ ਭਾਜੀ ਰੀਝ ਹੀ, ਮਨ ਦਾ ਸ਼ੌਂਕ ਸੀ, ਨਾਲੇ ਥੋੜ੍ਹੀ ਜਿਹੀ ਟਾਇਰਾਂ ਦੇ ਨਾਲ ਨਾ ਥੋੜ੍ਹੀ ਡੈਕੋਰੇਸ਼ਨ ਵਧੀਆ ਬਣ ਜਾਂਦੀ ਗੱਡੀ ਦੀ। ਫਿਰ ਵੱਡੇ ਟਾਇਰਾਂ ਦੇ ਨਾਲ ਅੱਜ ਕੱਲ੍ਹ ਤੁਹਾਨੂੰ ਪਤਾ ਟ੍ਰੈਂਡ ਹੀ ਭਾਜੀ ਟਾਇਰਾਂ ਦਾ ਵਾ, ਚੰਗੇ ਟਾਇਰਾਂ ਦੇ ਨਾਲ ਹੀ ਚੀਜ਼ ਫੱਬਦੀ, ਭਾਵੇਂ ਟਰੈਕਟਰ ਹੋਵੇ, ਭਾਵੇਂ ਲੰਡੀ ਜੀਪ ਹੋਵੇ।
ਹੁਣ ਟ੍ਰੈਂਡ ਹੋ ਗਿਆ।
ਟ੍ਰੈਂਡ ਹੋ ਗਿਆ ਭਾਜੀ ਟਾਇਰਾਂ ਦਾ।
ਏਜੰਸੀ ਚੋਂ ਭਾਵੇਂ ਗੱਡੀ ਕਢਾ ਕੇ ਲਿਆਓ ਤੇ ਭਾਵੇਂ ਟਰੈਕਟਰ ਕਢਾ ਕੇ ਲਿਆਓ।
ਹਾਂਜੀ।
ਪਹਿਲਾਂ ਜਿਹੜੇ ਆ ਟਾਇਰ ਚੇਂਜ ਕਰਾਉਂਦੇ ਆ ਤੇ ਬਾਅਦ ਵਿੱਚ ਟਰੈਕਟਰ ਮੋਡੀਫਾਈ ਕਰਾਉਂਦੇ ਆ ਤੇ ਗੱਡੀ ਨੂੰ ਲੋਏ ਪਾਉਂਦੇ ਆ।
ਹਾਂਜੀ, ਟਾਇਰ ਪਹਿਲਾਂ, ਬਿਲਕੁਲ, ਟਾਇਰਾਂ ਦਾ ਕੰਮ ਪਹਿਲਾਂ ਜੀ, ਟਾਇਰਾਂ ਤੋਂ ਬਿਨਾਂ।
ਇਹਦੇ ਵਿੱਚ ਇੰਜਣ ਕਿਹੜਾ ਰੱਖਿਆ ਆ?
ਇਹਦੇ ਵਿੱਚ ਭਾਜੀ ਬਲੈਰੋ ਦਾ ਇੰਜਣ ਵਾ, ਟਰਬੋ ਦਾ। ਅੱਛਾ। ਹਾਂਜੀ, ਉਹ ਆਪਾਂ ਰੱਖਣ ਨੂੰ ਹੋਰ ਵੀ ਆਪਾਂ ਰੱਖ ਸਕਦੇ ਹਾਂ, ਪਰ ਇਹ ਆ ਵੀ ਬਲੈਰੋ ਦੇ ਨਾਲ ਇਹਦੀ ਜਿਹੜੀ ਪਿਕਅਪ ਜਿੱਦਾਂ ਮੰਨ ਲਓ ਰੇਸ ਜਿਹੜੀ ਆ, ਉਹ 100 ਤੋਂ ਫਿਰ ਪਲੱਸ ਹੋ ਜਾਂਦੀ ਆ। ਅੱਛਾ। ਹਾਂਜੀ।
ਤੇ ਜਦੋਂ ਤੁਸੀਂ 100 ਤੋਂ ਪਲੱਸ ਖੜ੍ਹਾ ਕਰਦੇ ਜੇ, ਰੇਸ ਇਹਦੀ ਵਧਾਉਂਦੇ, ਫਿਰ ਟਾਇਰ ਵਗੈਰਾ ਬਬਲਿੰਗ ਨਹੀਂ ਕਰਦੇ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਨਾ, ਨਾ, ਨਾ ਭਾਜੀ, ਆਪਾਂ ਬਿਲਕੁਲ ਇਹਦਾ ਨਾ ਜਿਹੜਾ ਥੱਲਿਓਂ ਚਾਸੀ ਵਗੈਰਾ ਜਿਹੜੀ ਚੌੜੀ ਰੱਖੀ ਆ। ਅੱਛਾ। ਆਮ ਜੀਪਾਂ ਦੇ ਨਾਲੋਂ ਇਹਦਾ ਥੱਲਿਓਂ ਥੋੜ੍ਹਾ ਫਰਕ ਵਾ ਹਿੱਸੇ ਦਾ।
ਅੱਛਾ ਜੀ।
ਥੋੜ੍ਹੀ ਚੌੜੀ ਵੀ ਆ, ਥੋੜ੍ਹੀ ਲੰਮੀ ਵੀ ਆ। ਆਮ ਤੁਸੀਂ ਵੇਖੋ ਵੀ ਆਮ ਜੀਪਾਂ ਨਾਲੋਂ ਥੋੜ੍ਹੀ ਜਿਹੀ ਲੰਮੀ ਆ ਇਹ।
ਠੀਕ ਆ।
ਇਹ ਲੰਬੀ ਹੋਣ ਦਾ ਕਾਰਨ ਫਿਰ ਇਹ ਆ ਵੀ ਭਾਜੀ, ਇਹਨੂੰ ਜਦੋਂ 100 ਤੋਂ ਆਪਾਂ ਪਲੱਸ ਕਰਦੇ ਆਂ, ਹਾਂ, ਫਿਰ ਨਾ ਇਹ ਬਬਲਿੰਗ ਕਰਦੀ ਆ, ਨਾ ਇਹਦਾ ਜਿਹੜਾ ਸਟੀਅਰਿੰਗ ਨਾ ਉਹ ਕੰਬਦਾ ਵਾ। ਅੱਛਾ। ਹਾਂਜੀ, ਇਹ ਤੇ ਮਤਲਬ ਥੋੜ੍ਹੇ ਜਿਹੇ ਆਪਾਂ ਜਿੱਦਾਂ ਮੰਨ ਲਓ ਕਹਿਣ ਦੀ ਗੱਲ ਹੋਵੇ ਵੀ ਜਦੋਂ ਥੋੜ੍ਹੇ ਜਿਹੇ ਪੈਸੇ ਵੱਧ ਲਾ ਲਈਏ, ਉਹਦੇ ਨਾਲ ਫਿਰ ਆ ਵੀ ਲਾਈਫ ਇਹਦੀ ਵੱਧ ਜਾਂਦੀ ਆ।
ਹਾਂ ਹਾਂ।
ਜਿੱਦਾਂ ਮੰਨ ਲਓ ਵੀ
ਇਹਦੀ ਸਸਪੈਂਸ਼ਨ ਜਿਹੜੀ ਸਪੈਸ਼ਲ ਆ?
ਹਾਂਜੀ, ਹਾਂਜੀ, ਸਪੈਸ਼ਲ। ਥੱਲੇ ਜਿਹੜਾ ਥੱਲੜਲਾ ਹਿੱਸੇ ਦਾ ਕੰਮ ਆ, ਉਹ ਅਸੀਂ ਇਸੇ ਕਰਕੇ ਭਾਜੀ ਵਧੀਆ ਕਰਾਇਆ ਕਿਉਂਕਿ ਕੱਚੇ ਪੱਕੇ ਰਾਹ ਵਾ। ਅੱਛਾ। ਸਾਡੇ ਇੱਧਰ ਏਰੀਏ ਦੇ, ਸਾਡਾ ਮਤਲਬ ਪਤਾ ਨਹੀਂ ਵੀ ਆਪਾਂ ਕਿੱਧਰ ਨੂੰ ਇਹਨੂੰ ਪਾਉਣਾ ਵਾ।
ਠੀਕ ਐ।
ਅਸੀਂ ਪਹਿਲਾਂ ਇਹਦੀ ਥੱਲਿਓਂ ਸੈਟਿੰਗ ਬਹੁਤ ਵਧੀਆ ਕੀਤੀ ਆ।
ਉਹ ਜਿਹੜੇ ਇਹਦੇ ਐਕਸਲ ਨੇ, ਉਹ ਕਿਹੜੀ ਗੱਡੀ ਦੇ ਪਾਏ ਆ?
ਹਾਂਜੀ, ਹਾਂਜੀ। ਇਹ ਭਾਜੀ ਪਹਿਲਾਂ ਬਾਡੀ ਤੇ ਪਹਿਲਾਂ ਆਮ ਜਿਹੜੀ ਆ ਆਪਣਾ ਜੀਪ ਦੀ ਇਹਦੀ।
ਵਿਲੀ ਜੀਪ ਦੀ।
ਹਾਂਜੀ, ਵਿਲੀ ਜੀਪ ਦੀ। ਹਾਂ। ਉਹਦੇ ਉੱਤੇ ਫਿਰ ਉਹਨਾਂ ਨੇ ਮਤਲਬ ਜਿਹੜੇ ਮੇਰੇ ਯਾਰ ਸੀ ਮੋਗੇ ਵਾਲੇ ਅਲੀ ਹੁਣੀ, ਫਿਰ ਉਹਨਾਂ ਨੇ ਭਾਜੀ ਆਪ ਵਰਕ ਕੀਤਾ ਵਾ, ਮਤਲਬ ਚੰਗੀ ਤਰ੍ਹਾਂ ਉਹਨਾਂ ਨੇ ਵੇਖ ਵੂਖ ਕੇ ਇਹਨੂੰ ਚੌੜਾ ਥੱਲੋਂ ਹਿੱਸਾ ਰੱਖ ਕੇ, ਮੈਨੂੰ ਪਹਿਲਾਂ ਦੱਸਿਆ ਸੀ ਵੀ ਸਾਡਾ ਜਿਹੜਾ ਏਰੀਆ ਵਾ, ਇੱਥੇ ਚੀਜ਼ਾਂ ਜਿਹੜੀਆਂ ਮਾੜੀ ਚੀਜ਼ ਜਿਹੜੀ ਆ ਥੋੜ੍ਹਾ ਚਿਰ ਹੀ ਕੱਢੂਗੀ ਮਤਲਬ ਸਾਡੇ ਰਾਹਾਂ ਦੇ ਉੱਤੇ।
ਹਾਂ ਹਾਂ। ਬਿਲਕੁਲ।
ਇਹ ਕਰਕੇ ਭਾਜੀ ਉਹਨਾਂ ਫਿਰ ਪਕਿਆਈ ਜਿਹੜੀ ਚੰਗੀ ਵਧੀਆ ਕਰਤੀ ਥੱਲੋਂ, ਐਕਸਲ ਉਕਸਲ ਸਾਰੇ ਇਹਦੇ ਜਿਹੜੇ ਇਹਦਾ ਜਿੰਨਾ ਵੀ ਥੱਲੋਂ ਸਿਸਟਮ ਸਾਰਾ ਫਿਰ ਉਹਨੇ ਤਿਆਰ ਕੀਤਾ, ਅਲੀ ਦੀ ਨਿਗਰਾਨੀ ਹੇਠ ਹੀ ਹੋਇਆ ਭਾਜੀ।
ਅੱਛਾ, ਅਲੀ ਦੀ ਨਿਗਰਾਨੀ, ਜਿਹਨੇ ਪਹਿਲਾਂ ਸਿੱਧੂ ਮੂਸੇਵਾਲੇ ਦਾ ਟਰੈਕਟਰ ਜਿਹੜਾ ਤਿਆਰ ਕੀਤਾ ਸੀ 911।
911। ਮੈਂ ਦੱਸ ਦੇਣਾ ਚਾਹੁੰਦਾ ਭਰਾਵਾਂ ਨੂੰ ਵੀ ਸਾਡੇ ਭਰਾ ਵਾ ਜਿਨ੍ਹਾਂ ਨੇ ਮਤਲਬ ਮੂਸੇਵਾਲੇ ਦੇ ਜਿਨ੍ਹਾਂ ਕੋਲ ਟਰੈਕਟਰ ਤਿਆਰ ਹੁੰਦੇ ਆ, ਜਿਹੜੀਆਂ ਜੀਪਾਂ ਉਹਦੀਆਂ, ਵਿਲੀ ਜੀਪ ਜਿਹੜੀ ਸਿੱਧੂ ਮੂਸੇਵਾਲੇ ਦੀ, ਉਹ ਵੀ ਭਾਜੀ ਉਹ ਮੁੰਡੇ ਨੇ ਹੀ ਨਾਲ, ਜਿੰਨਾ ਚਿਰ ਉਹ ਜਿਉਂਦਾ ਰਿਹਾ ਵਾ ਆਪਣਾ ਸਿੱਧੂ ਮੂਸੇਵਾਲਾ ਭਰਾ, ਓਨਾ ਚਿਰ ਸਾਡਾ ਉਹਨਾਂ ਦੇ ਨਾਲ ਤੇ ਸਾਡੇ ਜਿਹੜੇ ਬਾਈ ਆਉਂਦੇ ਬਠਿੰਡੇ ਵਾਲੇ, ਉਹਨਾਂ ਦਾ ਬਹੁਤ ਪਿਆਰ ਬਣਿਆ ਉਹਨਾਂ ਦੇ ਨਾਲ। ਉਹਨਾਂ ਦੀ ਨਿਗਰਾਨੀ ਦੇ ਹੇਠ ਹੀ ਸਾਰਾ ਕੰਮ ਭਾਜੀ ਫਿਰ ਸਾਡੇ ਕੋਲ ਉਹਨਾਂ ਨੇ ਸਾਡਾ ਕੀਤਾ ਵਾ। ਅੱਛਾ। ਉਹਨਾਂ ਨੂੰ ਵੀ ਇਹ 7511 ਟਰੈਕਟਰ ਦੇ ਨਾਲ ਬਾਈਆਂ ਨੂੰ ਬਹੁਤ ਪਿਆਰ ਆ। ਤੇ ਭਾਜੀ ਮੂਸੇਵਾਲੇ ਦਾ
ਆਪਾਂ 7511 ਬਾਰੇ ਵੀ ਗੱਲਬਾਤ ਕਰਾਂਗੇ।
ਹਾਂਜੀ, ਹਾਂਜੀ।
ਤੇ ਇਹ ਫੁੱਲੀ ਏਸੀ ਆ?
ਹਾਂਜੀ ਹਾਂਜੀ, ਫੁੱਲੀ ਏਸੀ ਭਾਜੀ।
ਠੀਕ ਐ, ਇਹਦੀ ਸਕਰੀਨ ਸਕਰਾਨ ਵੀ ਤੁਸੀਂ ਫਿੱਟ ਕੀਤੀ ਪੂਰੀ?
ਹਾਂਜੀ ਭਾਜੀ, ਫਿਰ ਜਦੋਂ ਪੈਸੇ ਲਾਉਣੇ ਫਿਰ ਬੰਦਾ ਥੋੜ੍ਹੀ ਰੀਝ ਨਾਲ।
ਅੱਛਾ, ਪਹਿਲਾਂ ਇਹ ਬੰਦ ਸਾਰੀ ਬੰਦ ਸੀ?
ਹਾਂਜੀ, ਹਾਂਜੀ, ਪਹਿਲਾਂ ਬੰਦ ਸੀ ਸਾਰੀ, ਆਮ ਅਸੀਂ ਮਤਲਬ ਕਿ ਫੈਮਿਲੀ ਟਾਈਪ ਹੀ ਬਣੀ, ਠਾਰ ਟਾਈਪ ਹੀ ਬਣੀ ਸਾਰੀ।
ਅੱਛਾ।
ਬੰਦ ਸੀ, ਇਹਦੇ ਸਾਰੇ ਬਾਰੀਆਂ ਵਗੈਰਾ ਲੱਗੀਆਂ ਸੀ।
ਠੀਕ ਐ।
ਤੇ ਫਿਰ ਜਿੱਦਾਂ ਮੰਨ ਲਓ ਵੀ ਆਂਹਦੇ ਜੀਪ ਫੇਰ ਹੀ ਫੱਬਦੀ ਜਿੰਨਾ ਚਿਰ ਲੰਡੀ ਨਾ ਹੋਵੇ, ਪਤਾ ਨਹੀਂ ਲੱਗਦਾ ਜੀਪ ਆ ਕਿ ਠਾਰ ਵਾ।
ਠੀਕ ਐ।
ਮਨ ਦੀ ਰੀਝ ਹੀ ਫਿਰ ਬੰਦੇ ਆਂਹਦੇ ਵੀ ਲੰਡੀ ਕਰੀਏ।
ਮਤਲਬ ਇੰਜਣ ਇਹਦਾ ਬਲੈਰੋ ਦਾ ਹੋ ਗਿਆ?
ਹਾਂਜੀ, ਇੰਜਣ ਬਲੈਰੋ ਦਾ।
ਠੀਕ ਐ, ਟਰਬੋ ਲੱਗੀ ਐ?
ਹਾਂਜੀ, ਟਰਬੋ ਲੱਗੀ ਐ।
ਤੇ ਸਟੀਅਰਿੰਗ ਵਗੈਰਾ ਇਹ?
ਇਹ ਭਾਜੀ ਪਾਵਰ ਸਟੀਅਰਿੰਗ ਆ। ਹਾਂ। ਤੇ ਸਟੀਅਰਿੰਗ ਵਗੈਰਾ ਇਹਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਜੀਪਾਂ ਨੂੰ, ਆਮ ਜਿੱਦਾਂ ਵਿਲੀ ਜੀਪਾਂ ਜਾਂ ਹੋਰ। ਇਹਦੇ ਵਿੱਚ ਥੋੜ੍ਹੀ ਜਿਹੀ ਜਿੱਦਾਂ ਮੰਨ ਲਓ ਵੀ ਸਸਪੈਂਸ਼ਨ ਦਾ ਥੱਲੇ ਕੰਮ ਵਧੀਆ ਕਰ ਦਿੰਦੇ ਆ। ਹਾਂ। ਜਿੱਦਾਂ ਜਿਹਦੇ ਨਾਲ ਤਾਲਮੇਲ ਜਿਹੜਾ ਸਟੀਅਰਿੰਗ ਦਾ ਚੰਗਾ ਬਣ ਜਾਂਦਾ।
4x4 ਆ ਕਿ 4x2 ਆ?
ਨਹੀਂ, 4x2 ਐ ਭਾਜੀ।
4x2 ਆ।
ਹਾਂਜੀ ਹਾਂਜੀ, 4x2।
ਅੱਛਾ, ਤੇ ਟਾਇਰ ਜਿਹੜੇ ਆ, ਇਹ ਸਪੈਸ਼ਲ ਮੰਗਾਏ ਕਿ ਜਾਂ ਇਹ ਮਿਲ ਗਏ ਸੀ ਇੱਥੋਂ ਆਰਾਮ ਨਾਲ?
ਇਹ ਭਾਜੀ ਜਿੱਥੋਂ ਆਪਾਂ ਮਤਲਬ ਜੀਪ ਤਿਆਰ ਕਰਾਈ ਆ, ਉਹਨਾਂ ਦੇ ਕੋਲ ਉੱਦਾਂ ਤੇ ਉਹ ਸਾਨੂੰ ਆਪ ਕਹਿੰਦੇ ਸੀ ਵੀ ਮਤਲਬ ਇੰਨੇ ਟਾਇਰ ਆਪਾਂ ਨਾ ਦੇ ਕੇ ਜੀਪ ਨੂੰ ਲਾਏ ਆ ਤੇ ਨਾ ਕੋਈ ਲਾਉਂਦਾ ਹੀ ਆ, ਕਿਉਂਕਿ ਇਹ ਮੰਨ ਲਓ ਲਾ ਲਓ ਵੀ ਜਿੱਦਾਂ ਕਾਨੂੰਨ ਤੋਂ ਥੋੜ੍ਹੇ ਜਿਹੇ ਬਾਹਰ ਜਾਂਦੇ ਆ ਟਾਇਰ।
ਹਾਂਜੀ। ਹਾਂ।
ਤੇ ਫਿਰ ਇਹ ਆ ਵੀ ਅਸੀਂ ਚਲੋ ਇੱਧਰ ਸਾਡੇ ਮਾਝੇ ਏਰੀਏ 'ਚ ਆਮ ਜਿਹੜੇ ਪਸੰਦ ਕਰਦੇ ਆ ਲੋਕ, ਜਿੱਦਾਂ ਮੰਨ ਲਓ ਚੌੜੇ ਟਾਇਰ, ਉੱਚੇ ਟਾਇਰ, ਉੱਧਰ ਥੋੜ੍ਹੀ ਵਿਲੀ ਜੀਪ ਜਿਹੜੀ ਜ਼ਿਆਦਾ ਪਸੰਦ ਕੀਤੀ ਜਾਂਦੀ ਆ ਉੱਧਰਲੇ ਏਰੀਏ 'ਚ।
ਠੀਕ ਐ।
ਤੇ ਸਾਨੂੰ ਭਾਜੀ ਜਿੱਦਾਂ ਮਨ ਦੀ ਰੀਝ ਆ ਵੀ ਆਪਾਂ ਇਹਦੇ ਨਾਲ ਦੀ ਜੀਪ ਤਿਆਰ ਕਰਾਉਣੀ ਆ। ਇਹ ਕਰਕੇ ਫਿਰ ਇਹਦੇ ਨਾਲ ਜਿਹੜੇ ਆਹ ਟਾਇਰ ਵਾ, ਇਹਨੂੰ ਫਿਰ ਇਹਦੇ ਹੀ ਭਾਜੀ ਵਧੀਆ ਮੈਚ ਕਰਦੇ, ਵੀ ਛੋਟੇ ਟਾਇਰ ਨਹੀਂ ਵਧੀਆ ਲੱਗਦੇ।
ਤੇ ਇਹਦੇ ਜਿਹੜੇ ਰਿਮ ਆ, ਰਿਮ ਵੀ ਨਾਲ ਹੀ ਜਾਂਦੇ ਸੀ?
ਹਾਂਜੀ ਹਾਂਜੀ, ਉਹ ਫਿਰ ਸਪੈਸ਼ਲ ਟਾਇਰਾਂ ਦੇ ਹਿਸਾਬ ਨਾਲ ਭਾਜੀ ਉਹ ਫਿਰ ਤਿਆਰ ਕਰਾ ਦਿੰਦੇ ਆ, ਜਿੱਥੋਂ ਆਪਾਂ ਜੀਪ ਤਿਆਰ ਕਰਾਈ ਦੀ ਆ।
ਇਹ ਸਪੈਸ਼ਲ ਤਿਆਰ ਕੀਤੇ ਆ?
ਹਾਂਜੀ, ਸਪੈਸ਼ਲ ਹੀ।
ਜੇ ਆਪਾਂ ਪਿਛਲੇ ਪਾਸੇ ਦੀ
ਰਿਮਾਂ ਦੇ ਨਾਲ ਫਿਰ ਇਹਨਾਂ ਦਾ ਜਿਹੜਾ ਥੱਲੇ ਜਿਹੜਾ ਜਿੱਦਾਂ ਬਾਡੀ ਦਾ
ਅਲੋਏ ਵਗੈਰਾ।
ਹਾਂਜੀ ਹਾਂਜੀ। ਇਹ ਭਾਜੀ ਮੁੜ ਕੇ ਸਾਡਾ ਇਰਾਦਾ ਸੀ ਵੀ ਜਿੱਦਾਂ ਮੰਨ ਲਓ ਥੋੜ੍ਹਾ ਚਿਰ ਚਲਾ ਕੇ ਇਹਨੂੰ, ਹਾਂ, ਇੱਕ ਵਾਰੀ ਚੈੱਕ ਚੁੱਕ ਹੋ ਜੇ ਚੰਗੀ ਤਰ੍ਹਾਂ ਸਾਲ ਦੇ ਵਿੱਚ ਵੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ। ਅੱਛਾ। ਫਿਰ ਸਾਡਾ ਇਰਾਦਾ ਫਿਰ ਵੀਲ ਟਾਇਰ ਇਹਨੂੰ ਕਰਾਵਾਂਗੇ ਆਪਾਂ।
ਅੱਛਾ ਜੀ।
ਹਾਂਜੀ, ਵੀ ਥੋੜ੍ਹਾ ਜਿਹਾ ਜਿੱਦਾਂ ਮੰਨ ਲਓ ਜਿੱਦਾਂ ਆਮ ਹੁਣ ਚਲਾਈ ਦੀ ਆ 100 ਤੋਂ ਪਲੱਸ ਬਾਹਰ ਅੰਦਰ।
ਠੀਕ ਐ।
ਉਹਦੇ ਨਾਲ ਫਿਰ ਪਤਾ ਲੱਗ ਜਾਂਦਾ ਵੀ ਬਬਲਿੰਗ ਤਾਂ ਨਹੀਂ ਕਰਦੀ, ਕੋਈ ਪ੍ਰੋਬਲਮ ਤਾਂ ਨਹੀਂ। ਅੱਛਾ। ਉਹਦੇ ਨਾਲ ਫਿਰ ਜਿੱਦਾਂ ਮੰਨ ਲਓ ਆਪਾਂ ਨਵੀਂ ਲਿਆ ਕੇ ਉਸ ਵੇਲੇ ਵੀਲ ਪਾਉਂਦੇ ਆ, ਉਹ ਕਈ ਵਾਰੀ ਦਿੱਕਤ ਹੋ ਜਾਂਦੀ ਭਾਜੀ, ਜਿੱਦਾਂ ਮੰਨ ਲਓ ਬਬਲਿੰਗ ਕਰਨ ਡਿਆ ਪਏ।
ਹਾਂ ਹਾਂ।
ਬਿਲਕੁਲ। ਜਾਂ ਕੋਈ ਪ੍ਰੋਬਲਮ ਹੋ ਜੇ ਜੀਪ ਨੂੰ। ਇਹਦੇ ਨਾਲ ਇਹ ਆ ਵੀ ਮਤਲਬ ਥੋੜ੍ਹੇ ਜਿਹੇ ਹੁਣ ਗੱਡੀ ਚੈੱਕ ਹੋ ਗਈ ਆ।
ਹਾਂ ਹਾਂ।
ਹੁਣ ਇਹਦੇ ਨਾਲ ਆਪਾਂ ਇਹਨੂੰ ਜਿਹੜੇ ਅਲੋਏ ਵੀਲ ਆ ਉਹ ਪਵਾ ਸਕਦੇ ਹਾਂ ਚੰਗੀ ਕੁਆਲਿਟੀ ਦੇ।
ਠੀਕ ਐ ਜੀ।
ਹਾਂਜੀ।
ਤੇ ਕੈਨ ਵਗੈਰਾ ਪੂਰਾ ਰੱਖਿਆ ਤੁਸੀਂ, ਕੈਰੋਸੀਨ can.
ਹਾਂਜੀ।
ਤੇ ਆਰਮੀ ਨੂੰ ਜਿੱਦਾਂ ਜੇ ਆਰਮੀ ਜੀਪ ਨੂੰ ਲੱਗਾ ਹੁੰਦਾ ਆ।
ਬਿਲਕੁਲ ਬਿਲਕੁਲ।
ਤੇ ਕਦੀ ਟਰਾਲੀ ਟਰੂਲੀ ਵੀ ਮਗਰ ਪਾਈ ਆ, ਹੁੱਕ ਲਾਈ ਆ ਤੁਸੀਂ?
ਉਹ ਤਾਂ ਭਾਜੀ ਇਹ ਸਿਸਟਮ ਸਾਰਾ ਟਰਾਲੀ ਵਾਲਾ ਹੀ ਆ ਇਹ।
ਹਾਂ।
ਤੇ ਅਜੇ ਮੇਲਿਆਂ ਤੇ ਅਸੀਂ ਗਏ ਨਹੀਂ, ਹੁਣ ਚਲੋ ਅਗਾੜੀ ਮੇਲੇ ਸ਼ੁਰੂ ਹੋਣੇ ਆ।
ਅੱਛਾ।
ਤੇ ਸਾਡਾ ਇਰਾਦਾ ਇੱਕ ਵਾਰੀ ਰੀਝ ਆ ਵੀ ਆਪਾਂ ਟਰਾਲੀ ਜ਼ਰੂਰ ਖੜਨੀ ਇਹਦੇ ਮਗਰ ਪਾ ਕੇ।
ਟਰਾਲੀ ਬਣਾਈ ਆ ਕਿ ਨਹੀਂ ਬਣਾਉਣੀ ਅਜੇ?
ਨਹੀਂ, ਟਰਾਲੀ ਭਾਜੀ ਇਹ ਤਾਂ ਸਾਡੇ ਪਿੰਡ 'ਚ ਹੀ ਮੁੰਡੇ ਮੇਰੇ ਯਾਰ ਮਿੱਤਰ ਹੀ ਆ।
ਅੱਛਾ।
ਉਹਨਾਂ ਕੋਲ ਦੋ ਟਰਾਲੀਆਂ ਤਿਆਰ, ਉਹਨਾਂ ਨੇ ਮੈਨੂੰ ਆਖਿਆ ਵੀ ਟਰਾਲੀਆਂ ਆਪਾਂ ਇੰਨੀਆਂ ਕੀ ਕਰਨੀਆਂ, ਕਿਉਂਕਿ ਮੇਲੇ ਤੇ ਇਕੱਠੇ ਜਾਣ ਕੇ ਰਲ ਮਿਲ ਕੇ ਜਾਣਾ ਹੁੰਦਾ ਆਪਾਂ।
ਹਾਂ ਹਾਂ।
ਇਹ ਕਰਕੇ ਫਿਰ ਆਪਾਂ ਨੇ ਨਹੀਂ ਉਹ ਧਿਆਨ ਨਹੀਂ ਦਿੱਤਾ ਟਰਾਲੀ ਵੱਲ।
ਮਤਲਬ ਮੇਲੇ ਤੇ ਟਰਾਲੀ ਤੇ ਜੀਪ ਹੀ ਜਾਊਗੀ?
ਹਾਂਜੀ ਹਾਂਜੀ, ਉੱਦਾਂ ਟਰੈਕਟਰ ਖੜ੍ਹੀ ਦੇ ਭਾਜੀ, ਸਾਡੇ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਆਉਂਦਾ ਵਾ ਬਹੁਤ ਵੱਡਾ 7-8 ਅਕਤੂਬਰ ਨੂੰ।
ਠੀਕ ਹੈ ਜੀ।
ਉੱਥੇ ਭਾਜੀ ਸਾਡੇ ਨਗਰ ਵੱਲੋਂ ਜਿਹੜੀ ਗੰਨੇ ਦੀ ਸੇਵਾ ਬਹੁਤ ਵੱਡੇ ਲੈਵਲ ਤੇ ਜਾਂਦੀ ਹੈ।
ਅੱਛਾ ਜੀ।
ਤਿੰਨ ਟਰਾਲੀਆਂ ਗੰਨੇ ਦੀਆਂ, ਮਤਲਬ ਮਹਾਰਾਜ ਦੀ ਕਿਰਪਾ ਨਾਲ ਉੱਥੇ ਹਰ ਮੇਲੇ, ਜੋੜ ਮੇਲੇ ਤੇ ਆਪਾਂ, ਹਾਂ, ਝਬਾਲ ਜਾਈਦਾ ਵਾ।
ਠੀਕ ਹੈ।
ਉੱਥੇ ਰੋਹ ਦੀ ਲੰਗਰ ਦੀ ਸੇਵਾ ਜਿੰਨੇ ਵੀ ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਾਰੇ ਅਸੀਂ ਰਲ ਮਿਲ ਕੇ ਮੁੰਡੇ ਪਿੰਡ ਦੇ ਜ਼ੋਰ ਮਾਰ ਕੇ ਤੇ ਸੇਵਾ ਕਰੀ ਦੀ ਆ اوتھے۔ فیر ਟਰਾਲੀਆਂ ਨਾਲ جداں ਟਰੈਕਟਰ ایہہ وی گیا سی اپنا 7511 ٹریکٹر۔ اچھا۔ اودوں مہاں پرشاں نے بڑا ستکار کیتا، جیہڑے ہن اوتھے دے مہاں پرش آ۔
ٹھیک اے جی۔
تے اوہ بھا جی فیر ہر سال ای ساڈی اوتھے ڈیوٹی آ وی مطلب لنگر آپاں کھڑی دا۔
مطلب ٹرالی بھر کے گنے دی؟
ہاں جی، ہاں جی، تن چار ٹرالیاں جیہڑیاں اوتھے لا لو وی مطلب جیہڑا 250 کوئنٹل گنا نا، ہاں جی۔ اوتھے دو ٹرالیاں، یعنی کہ اینی سنگت آ اوتھے بابا بڈھا صاحب جاندی آ وی مطلب اک دن چ 200 ٹرالی، 200 کوئنٹل گنا جیہڑا وا اوہ مطلب 4-5 گھنٹیاں دے وچ بھا جی لگ جاندا وا، جے دنے آپاں متھ کے چلیے تے۔
کدوں لگدا میلہ ایہہ؟
ایہہ 7-8 اکتوبر نوں بھا جی۔
7-8 اکتوبر نوں۔
اکتوبر نوں۔
مطلب جوڑ میلہ آؤن والا ای آ فیر۔
ہاں جی، ہاں جی، آؤن والا، بس اوہدیاں تیاریاں۔
میری خود ای بڑی آستھا بابا بڈھا صاحب۔
بڑی، ہاں جی، کرپا کوئی بڑا ستھان مہاں پرشاں دا، بہت پوتر ستھان وا۔
ہاں، نہیں، نہیں۔
پتراں دے دانی آ بابا بڈھا صاحب اوتھے ہاں جی۔
خاص کر کے، سکھ دھرم وچ بابا بڈھا صاحب دی بہت اہمیت اے۔
بہت اہمیت اے۔
سسٹم ایہدے وچ کیہڑا لایا جی؟
ایہہ سسٹم بھا جی آپاں جتھوں موگیوں، جتھوں آپاں جیپ تیار کرائی سی۔ اچھا۔ اوہناں نے بھا جی بیساں وغیرہ رکھ تیاں، سپیکر وغیرہ چنگی جیہڑی کوالٹی دے۔ ایہدے نال فیر جدوں من لو آپاں باہر جاندے آں، ہاں۔ اوہدے نال فیر ایہہ تھوڑی جیہی جداں من لو میوزک سننا ہووے، جداں پسند کردے منڈے اج کل۔
ہاں ہاں، لاگے
اوہ فیر آپاں نال لا کے اوہ فیر بھا جی مطلب ودھیا سفر ہو جاندا جداں من لو۔
مطلب سسٹم وغیرہ ودھیا لایا۔
ایہدے وچ۔ ہاں جی، ٹریکٹر والا سسٹم ای چلدا وا، عام گڈیاں والا نہیں گا چلدا۔
اچھا جی۔
ایہہ تھوڑی جداں من لو اوپن وا، ہاں، آواز تھوڑی چنگی کوالٹی چ بناؤنی پیندی، جداں من لو بیساں بوساں چنگیاں لا کے۔ بالکل۔ گڈی دے وچ بیس چلنی نہیں کیونکہ سر زیادہ فیر اوہدے نال کرن ڈیہہ پیندا وائبریٹ۔
تے آہ سپیڈومیٹر ایہدا بڑا سپیشل لایا تسیں۔
ایہہ بھا جی ٹرک دا سپیڈومیٹر جی۔
ہیں؟
ایہہ ٹرک دا جی۔ اچھا۔ ہاں جی، ایہدا فیر جیہڑا پارٹیشن وا، ایہہ ایتھے کو بجھا سی وی ایہدے وچ فیر ٹرک دا ای میٹر آؤندا سی۔ اچھا جی۔ گرم والی سوئی یا اپنا من لو تیل والی لا لو، ہاں۔ یا دوجی لا لو، ایہدے وچ ایہہ پرانے پہلاں ٹرکاں نوں آؤندے ہوندے سی میٹر۔ اچھا۔ ایہہ فیر ہاں جی، فیر اوہدے حساب نال بھا جی فیر اسیں سارا سسٹم جیہڑا ایہدے وچ کر لیا، کیونکہ اے سی کیبن سی۔
اوہدے حساب نال سارا سسٹم
ہاں۔ ایہدے وچ فیر جیہڑے آپاں 2-3 میٹر جیپاں نوں آؤندے آ، ایہدے وچ فیر آپاں نوں اکو میٹر جیہڑا چاہیدا سی جیہدے وچ تن چار چیزاں آؤن۔ اچھا۔ ہاں جی، فیر آپاں ایہدے کر کے فیر جیہڑا ٹرک والا میٹر جیہڑا ایہہ رکھیا گیا فیر۔
ٹھیک اے، تے گیئر کیہدا لگا آ؟
ایہہ گیئر بھا جی بلیرو دا ای آ۔
اچھا، گیئر وی بلیرو دا ای آ؟
ہاں جی، گیئر وی، ہاں جی، اوہدا ای آ۔
ٹھیک اے جی، ٹھیک اے۔ تے سیٹس کیہڑی گڈی دیاں آ؟
ایہہ بھا جی اوہ جیہڑی پہلاں اوہناں کول سوئفٹ گڈی سی اک نویں، اچھا۔ مطلب اوہناں دے کول جیہڑی من لو کہ ایکسیڈنٹ سی، ہاں۔ اوہدے وچ اوہناں نے شیٹاں کڈھ کے فیر ایہدیاں نال رکھا کے ایہہ فیر اوہناں نوں کور کور پا کے میٹ موٹ کر کے مطلب ودھیا تیار کرتیاں نیں۔
اچھا، کیونکہ سیٹ بڑی کمفرٹیبل آ، میں پہلاں ویکھن ڈیا، مینوں لگدا میں کہیا وی سوئفٹ دیاں لگدیاں۔
ہاں جی، ہاں جی۔ اج لے لئی، کل نوں بندہ آکھے وی مطلب آہ چیز نہیں، آہ چیز نہیں، ایہہ تے دل والیاں چیزاں وا، شوق والیاں چیزاں وا۔ جنا آپاں پیسہ لائی جاواں گے، یا ایہہ آ یا ٹریکٹر وا، جیپاں ہو گئیاں، ٹریکٹر ہو گئیاں، جپسیاں ہو گئیاں، ہاں۔ جنا وی پیسہ لائی جاواں گے ایہناں دے وچ کوئی مطلب آپاں نوں ایہہ شوق دی گل آ۔ بالکل۔ تے ودھ توں ودھ پیسہ وی لا سکدے آں، اوہ اپنے من دی ریجھ دے حساب نال آ۔
اچھا، تے آہ سسٹم جیہڑا سارا جیہڑا آ، بند باڈی دا اے،
ایہہ بند باڈی دا جی۔ ہاں جی، جنا وی ایہدے وچ گاڑی جداں من لو جدوں بند باڈی ہو جاندی آ، فیر گاڑی جیہڑے من لو وائپر آ جاندے آ شیشے دے اگاڑی، ہاں۔ سائیڈ کراس آ جاندے آ۔ اچھا۔ تھار ٹائپ پوری گڈی مطلب بند بن جاندی، جداں عام بلیرو
جیویں تھار بند آؤندی آ، ہاں جی، ہاں جی۔ اوویں بند ہو جاندی آ۔
اوویں بند ہو جاندی آ، وچ بہن دا سسٹم وی اوویں آ تے مطلب باریاں وی اوویں کھلدیاں، سارا کجھ اوویں بن جاندا۔
AC وغیرہ سارا؟
سارا کجھ جی، ہاں جی، سب کجھ بالکل۔
سکرین وی چلدی آ؟
سکرین وی چلدی آ۔
ٹھیک ہے جی، ٹھیک ہے۔
بالکل ودھیا کوالٹی چ۔
تے کنا کو چر ہو گیا ایہنوں تیار کیتی نوں؟
ایہنوں بھا جی تیار کردیاں کجھ 7 کو مہینے یعنی کہ لگے اوتھے۔ اچھا۔ تے اوہناں بائیاں نے پوری ریجھ دے نال، کیونکہ ساڈا اوہناں نال پریوارک طور تے بہت ودھیا سبندھ آ۔
ٹھیک ہے۔
تے جدوں اوہناں کول جیپ گئی تے اوہناں نے سانوں اکو گل آکھی وی مطلب حوصلے نال ملنی آ۔ اچھا۔ تے کاہلے نہ پیو۔
ٹھیک ہے۔
تے آپاں جدوں وی تہانوں دیواں گے آ بالکل لانبھے توں بغیر، وی کل نوں تہانوں لانبھا نہ آوے۔ ہاں۔ اوداں وی بھا جی اوہ اک دو واری اوداں وی میرے کول آئے، ایتھے آن کے اوہناں نے چیک وی کیتی جیپ، وی مینوں پچھدے وی رہندے فون کر کے وی کوئی پرابلم تاں نہیں آئی، پر بہت ودھیا یعنی کہ اوہناں بندیاں نے نا مطلب بہت ودھیا ایہناں نوں تیار کیتا جیپ نوں، کوئی پرابلم نہیں آئی اجے تک۔
جدوں جیپ کٹی دی آ، ایہدا کٹ تھوڑا گھٹ نہیں عام نالوں؟
ہاں جی، ہاں جی۔ ایہہ بھا جی تاں کر کے آ، جداں من لو عام جیپاں جیہڑیاں اوہ پتلے ٹائراں چ ہوندیاں، ہاں۔ ویہلی جیپاں ہو گئیاں، ایہنوں ٹائر ہی من لو وی عام جیپاں دے نالوں جیہڑے وکھرے ٹائر، چوڑے ٹائر آ، مطلب جیہڑے ٹریکٹراں نوں اگاڑی
جیپ دے ٹائر دے حساب نال لائیے تے ایہہ مینوں لگدا تن گنا اوہتوں وڈے نیں۔
تن گنا، ہاں جی، تن چار گنا وڈے آ۔ جداں من لو عام ٹریکٹراں نوں، جداں آپاں اگاڑی نہیں ٹریکٹر ویکھے جیہڑے میلیاں تے جاندے ٹریکٹر، ہاں ہاں۔ عام جیہڑے منڈے شوق نال اگاڑی ٹائر پاؤندے آ، اوہ ٹائر ہی بھا جی آپاں جیپ نوں پائے۔ ایہہ اکلے ٹائر یعنی کہ 1.5 لکھ دے ٹائر آ۔
ٹھیک ہے جی۔
ہاں جی۔
تے اگے وی سسٹم سارا۔ اچھا، ایہہ باڈی اپر چکن دا کی کارن آ؟
ایہدا بھا جی کارن ایہی آ وی ایہدے نال دی جیپ اک نا بہت سپیشل تیار ہوئی سی، میرا یار آ منڈا یوپی چ، اوہدے کولے سارے جداں دی آہ جیپ، ایہدے نال دی سیم تیار سی جیپ۔ اچھا۔ اوہدی بھا جی آپاں جیپ دی بالکل کاپی کرن دے نال آہ جیہڑا سسٹم آ تھوڑا جیہا ایہنوں تھوڑا جیہا وکھرا لایا باڈی دے اتے، ایہنوں تھوڑا جیہا جداں من لو وی وکھرا تیار کیتا ڈیزائن۔
ٹھیک ہے۔
ایہدے نال تھوڑی جیہی ڈیکوریشن جداں من لو تھوڑی جیہی ایداں ڈفرنٹ جیہی بن جاندی آ۔ جداں عام ایہدے وچ لائٹاں آ جاندیاں جدوں من لو ہنیرے سویرے جداں جاندی آ، ہاں۔ تے تھوڑا جیہا من لو وی تھوڑی ہور کوالٹی جیہڑی ودھ جاندی آ۔
مطلب میں ایہنوں سوچدا، میں کہیا شاید AC لگن کر کے ایہدے وچ سسٹم کوئی فٹ کیتا آ۔
نہیں نہیں بھا جی، AC ایہدا جداں من لو تھلے لگ جاندا وا کمپریسر۔ اچھا۔ تے ایہہ جداں من لو وکھری ایہہ چیز تیار ہون دا مطلب ایہی کارن آ وی
ایہہ باڈی توں، بونٹ توں علیحدہ چیز ہے فٹ۔
ہاں جی، ہاں جی، بونٹ توں علیحدہ جی۔
مطلب سجاوٹ واسطے۔
سجاوٹ واسطے جی، ڈیکوریشن واسطے۔
ٹھیک ہے جی۔ ہاں جی۔ تے ایہدے انڈیکیٹر بڑے سپیشل لائے ایہدے۔
انڈیکیٹر بھا جی ایہہ فیر ایہدے نال دی میں مطلب تہانوں دسن ڈیا، مطلب جیپ اوہدے نال دی، اوتھوں فیر لائٹاں جداں من لو مگرلیاں لائٹاں ایہدیاں ٹھار دیاں۔ اچھا۔ تے جیہڑیاں اگاڑلیاں لائٹاں عام جیہڑیاں جیپاں نوں ہن من لو آؤندیاں، جیہڑیاں مطلب سپیشل چلدیاں، ٹرینڈنگ چ چلن ڈئیاں لائٹاں۔
ہاں ہاں۔
اوہ لائٹاں جداں من لو آہ مرر ہو گیا، آہ مرر دے نال وی تاں لائٹاں جیہڑیاں ہیگیاں ایہدیاں۔ اچھا۔ ایہہ وی ہاں جی نال جدوں چلدی اے جیپ نال چلدیاں وی۔
آہ بمپر بڑا سپیشلی تیار کیتا آ، ایہنوں بمپر نوں کداں تیار کرایا اے تے کی کہندے ایہنوں، ایس بمپر نوں؟
ایہہ بمپر نوں بھا جی مچھ والا بمپر کہیا جاندا۔ اچھا۔ پنجابی دے جداں مچھاں والا، جداں آہ ویکھو لوگو جیہڑا مچھاں والا ایہدا۔ ہاں۔ ایہدا فیر جیہڑا سپیشل پارٹیشن ایتھوں بھا جی ایہہ نال بنھ کے اوہ ਤੇ ਇਹਨੂੰ ਡਿਜ਼ਾਈਨ ਕਰਕੇ ਤੇ ਵੱਖਰਾ, ਮਤਲਬ ਇਹ ਚੀਜ਼ ਵੱਖਰੀ ਤਿਆਰ ਹੁੰਦੀ, ਆਮ ਜੀਪ ਦੇ ਨਾਲੋਂ ਵੱਖਰੀ ਲੱਗਦੀ ਮੁੱਛਲਾ ਬੰਪਰ ਜਿਹੜਾ ਵਾ। ਅੱਛਾ। ਹਾਂਜੀ, ਸਪੈਸ਼ਲ ਤਿਆਰ ਹੁੰਦਾ।
ਮਤਲਬ ਇਹ ਪਿੱਛੋਂ ਹੀ ਚੈਸੀ ਦੇ ਨਾਲ ਜੋੜ ਕੇ ਤੇ ਫੇਰ ਇਹਨੂੰ ਅੱਗੇ ਲਿਆਂਦਾ
ਹਾਂਜੀ, ਜਿੱਦਾਂ ਮੰਨ ਲਓ ਬਾਈ ਚਾਂਸ ਕਿਤੇ, ਜਿੱਦਾਂ ਮੰਨ ਲਓ ਹੁਣ ਤੁਹਾਨੂੰ ਪਤਾ ਜੱਟ ਧੱਕੇ ਧੁੱਕੇ ਦੇ ਸ਼ੌਕੀਨ ਹੁੰਦੇ ਆ। ਹਾਂ। ਕਿਤੇ ਮਾਰੀਏ, ਕਿਤੇ ਮਾੜਾ ਮੋਟਾ ਕਿਤੇ ਜੀ ਕਰ ਪਏ ਵੀ ਮਾਰੀਏ ਧੱਕਾ ਕਿਸੇ ਨੂੰ। ਅੱਛਾ। ਫਿਰ ਆਮ ਜਿਹੜਾ ਮਤਲਬ ਏਦਾਂ ਕੱਚਾ ਨਹੀਂ ਆ ਬੰਪਰ, ਵਧੀਆ ਕੁਆਲਿਟੀ ਦਾ ਆ।
ਨਹੀਂ, ਉਦਾਂ ਵੀ ਆ ਕੁੰਡੇ ਲੱਗੇ, ਬਾਈ ਦੇ ਕਿਤੇ ਗੱਡੀ
ਹਾਂਜੀ, ਕਿਤੇ ਖਿੱਚਣੀ ਖੁੱਚਣੀ ਪਵੇ ਤੇ ਹਾਂਜੀ, ਖਿੱਚੀ ਜਾ ਸਕਦੀ ਵੀ ਇਹ ਨਹੀਂ ਵੀ ਮਤਲਬ ਵੀ ਟੁੱਟ ਕੇ ਚੀਜ਼ ਗਾਂਹ ਆ ਜਾਊਗੀ, ਇਹਦਾ ਮਤਲਬ ਨਟ ਨੁਟ ਲਾ ਕੇ ਪਿੱਛੇ ਤੱਕ ਇਹਨੂੰ ਮਤਲਬ ਸਪੋਰਟ ਦਿੱਤੀ ਆ।
ਖਿੱਚੀ ਜਾ ਸਕਦੀ ਏ। ਮਤਲਬ ਪੂਰਾ, ਹਾਂਜੀ, ਹੈਵੀ
ਹੈਵੀ ਬੰਪਰ ਬਣਾਇਆ, ਮਾੜਾ ਬੰਪਰ ਨਹੀਂ।
ਨਹੀਂ, ਉਦਾਂ ਲੱਗਦਾ ਵੀ ਸੋਹਣਾ ਆ।
ਹਾਂਜੀ, ਹਾਂਜੀ। ਹੈ ਨਾ? ਬਿਲਕੁਲ।
ਤੇ ਇਸ ਤੋਂ ਇਲਾਵਾ ਹੋਰ ਇਹਦੇ ਵਿੱਚ ਕੀ ਕੀ ਜਿਹੜੀ ਸਪੈਸ਼ਲ ਚੀਜ਼ ਪਵਾਈ ਆ ਤੁਸੀਂ?
ਇਹਦੇ ਵਿੱਚ ਭਾਈ ਸਪੈਸ਼ਲ ਸਭ ਤੋਂ ਪਹਿਲਾਂ ਤੇ ਸਪੈਸ਼ਲ ਦਾ ਮੰਨ ਲਓ AC cabin ਹੋ ਗਿਆ। ਹਾਂ। ਵੀ ਜਿੱਦਾਂ ਮੰਨ ਲਓ LED ਆ ਗਈ, ਹੋਰ ਜਿੱਦਾਂ ਆਮ ਜਿੱਦਾਂ ਫੈਮਿਲੀ ਨੇ ਜਾਣਾ ਹੋਵੇ ਨਾਲ, ਜਿੱਦਾਂ ਮੰਨ ਲਓ ਮੁੰਡਿਆਂ ਨੂੰ ਛੱਡ ਕੇ ਆਪਾਂ ਫੈਮਿਲੀ ਮਤਲਬ ਨਾਲ ਖੜਨੀ ਹੋਵੇ।
ਹਾਂ, ਹਾਂ।
ਉਹਦੇ ਵਿੱਚ ਬਾਕੀ ਇਹਨੂੰ ਜਿੱਦਾਂ ਮੰਨ ਲਓ ਇਹਦੀ ਵਾਇਰਿੰਗ ਵਗੈਰਾ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਤਿਆਰ ਹੋਈ ਆ। ਅੱਛਾ। ਜਿੱਦਾਂ ਕੱਲ੍ਹ ਨੂੰ ਕੋਈ ਛੇਤੀ ਫਾਲਟ ਨਹੀਂ ਪੈਂਦਾ ਕੋਈ ਵੀ ਇਹਦਾ। ਹੋਰ ਆ ਲਾਈਟਿੰਗ ਵਗੈਰਾ ਵਾ, ਲਾਈਟਾਂ ਵਾ ਚੰਗੀ ਕੁਆਲਿਟੀ ਦੀਆਂ ਲਾਈਆਂ ਇਹਨੂੰ ਵੀ ਆਮ ਛੇਤੀ ਜਿਹੜੀਆਂ ਗਰਮ ਨਹੀਂ ਹੁੰਦੀਆਂ, ਕਿਤੇ ਹਨੇਰੇ ਸਵੇਰੇ ਕਿਤੇ 2-3 ਦਿਨ ਕਿਤੇ ਮਤਲਬ ਜਾਣਾ ਹੋਵੇ ਆਪਾਂ ਬਾਹਰ ਵੀ। ਬਿਲਕੁਲ। ਇਹਦੀ ਵਾਇਰਿੰਗ ਦੇ ਨਾਲ ਜਿਹੜੀ ਆ ਮਤਲਬ ਲਾਈਟਾਂ ਜਿਹੜੀਆਂ ਲਾਈਆਂ ਵਾ, ਇਹ ਚੰਗੀ ਕੁਆਲਿਟੀ ਦੇ ਵਿੱਚ ਗਰੰਟੀ ਦੇ ਵਿੱਚ ਲੱਗਾ ਸਾਰਾ ਕੁਝ।
ਅੱਛਾ ਜੀ।
ਤੇ ਬਾਕੀ ਮੰਨ ਲਓ ਇਹਦਾ ਪਾਰਟੀਸ਼ਨ ਤੁਹਾਨੂੰ ਮੈਂ ਅੱਗੇ ਵੀ ਭਾਜੀ ਦੱਸਿਆ ਵੀ ਜਿਹੜਾ ਪਾਰਟੀਸ਼ਨ ਵਾ ਆਮ ਗੱਡੀਆਂ ਨਾਲੋਂ ਇਹਦਾ ਵਧੀਆ ਬੱਝਾ ਵਾ।
ਠੀਕ ਹੈ।
ਜਿੱਦਾਂ ਜੱਗੇ ਬੌਸ ਨੇ ਮੰਨ ਲਓ ਉਦਣ ਚੈੱਕ ਕਰ ਲਈ ਗੱਡੀ ਵੀ ਲਿਆਓ ਮੈਂ ਚੈੱਕ ਕਰਦਾ। ਅੱਛਾ। ਉਹਨੇ ਪੂਰੀ ਮਤਲਬ ਇਹਦਾ ਤਸੱਲੀ ਕਰਾ ਕੇ ਗੱਡੀ ਨੂੰ ਆਖਿਆ ਵੀ ਮਤਲਬ ਇੱਕ ਨੰਬਰ ਗੱਡੀ ਹੈ।
ਠੀਕ ਹੈ।
ਆਂਹਦਾ ਵੀ ਗੱਡੀਆਂ ਬਣਦੀਆਂ, ਉਹਨੇ ਆਪ ਆਖਿਆ ਵੀ ਗੱਡੀਆਂ ਬਣਦੀਆਂ, ਮੈਂ ਬਹੁਤ ਚਲਾਉਂਦਾ ਰਿਹਾ ਵਾਂ। ਹਾਂ। ਪਰ ਮਤਲਬ ਵਧੀਆ ਕੁਆਲਿਟੀ 'ਚ ਬਣਾਈਆਂ। ਆਮ ਜੀਪਾਂ ਜਿਹੜੀਆਂ ਥੱਲਿਓਂ ਮਤਲਬ ਇੰਨਾ ਪਾਰਟੀਸ਼ਨ ਵਧੀਆ ਮਜ਼ਬੂਤ ਨਹੀਂ ਬਣਾਉਂਦੇ।
ਬਿਲਕੁਲ।
ਤੇ ਨਾਰਮਲ ਪਾਰਟੀਸ਼ਨ ਬਣਾ ਕੇ ਰੰਗ ਰੁੰਗ ਮਾਰ ਕੇ ਪੇਂਟ ਕਰਕੇ ਤੇ ਗੱਡੀਆਂ ਕੱਢ ਦਿੰਦੇ ਆ।
ਬਿਲਕੁਲ।
ਤੇ ਪੈਸੇ ਲੈ ਲੈਂਦੇ ਆ, ਆਮ 4-5 ਲੱਖ ਦੇ ਲਾਗੇ ਜਿਹੜੀਆਂ ਗੱਡੀਆਂ ਕੱਢ ਦਿੰਦੇ ਆ ਉਹ।
ਠੀਕ ਹੈ।
ਇਹਦਾ ਚਲੋ 2 ਲੱਖ ਰੁਪਈਆ ਚਲੋ ਵੱਧ ਲੱਗਣ ਦਾ ਇਹੀ ਕਾਰਨ ਆ ਵੀ ਇਹਨੂੰ ਮਤਲਬ ਵਧੀਆ ਤਰੀਕੇ ਦੇ ਨਾਲ ਹਰ ਇੱਕ ਚੀਜ਼ ਜਿਹੜੀ ਆ ਮਤਲਬ ਇਹਦੀ ਨੌਲੇਜ ਦੇ ਵਿੱਚ ਲੈ ਕੇ ਆਪਾਂ ਆਪ ਇਹਨੂੰ ਚੰਗੀ ਤਰ੍ਹਾਂ ਸਮਝ ਕੇ ਹਰ ਇੱਕ ਚੀਜ਼ ਜਿਹੜੀ ਮਤਲਬ ਕੱਲ੍ਹ ਨੂੰ ਸਾਨੂੰ ਲਾਈਫ ਲਾਈਨ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ।
ਠੀਕ ਹੈ। ਤੇ ਟੋਟਲ ਕਿੰਨੇ ਕੁ ਪੈਸੇ ਲੱਗ ਗਏ ਇੱਥੇ?
ਟੋਟਲ ਭਾਜੀ ਜੇ ਸਾਰਾ ਖਰਚਾ ਲਾਇਆ ਜਾਵੇ ਤੇ 7 ਕੁ ਲੱਖ ਰੁਪਈਆ ਪਲੱਸ ਵਾ।
ਅੱਛਾ ਜੀ।
ਇਹ ਆ ਵੀ ਸਾਡੇ ਘਰ ਵਾਲੀ ਜਿਨ੍ਹਾਂ ਨੇ ਤਿਆਰ ਕੀਤੀ ਆ, ਸਾਡੇ ਘਰ ਵਾਲੇ ਹੋਣ ਮਤਲਬ ਬੰਦੇ ਹੋਣ ਦਾ ਕਾਰਨ, ਹਾਂ, ਤੇ ਸਾਡਾ ਉਹਨਾਂ ਦਾ ਪਿਆਰ, ਜਿੱਦਾਂ ਮੰਨ ਲਓ ਅੱਗੇ ਵੀ ਤੁਹਾਨੂੰ ਦੱਸਿਆ ਗਿਆ ਵੀ ਉਹ ਮੂਸੇ ਵਾਲੇ ਦੇ ਨਾਲ ਪਿਆਰ ਸੀ ਉਹਨਾਂ ਬੰਦਿਆਂ ਦਾ।
ਬਿਲਕੁਲ।
ਉਹ ਤੋਂ ਫਿਰ ਸਾਡਾ ਪਿਆਰ ਉਹਨਾਂ ਦੇ ਨਾਲ ਬਣ ਗਿਆ। ਉਹਨਾਂ ਫਿਰ ਮਤਲਬ ਆਪਣੀ ਨਿਗਰਾਨੀ ਹੇਠ ਹੀ ਪੂਰੀ, ਉਹਨਾਂ ਪੂਰੀ ਭਾਜੀ ਰੀਝ ਲਾ ਕੇ ਤਿਆਰ ਕੀਤੀ ਹੈ, ਕੋਈ ਉਹਨਾਂ ਆਪ ਹੀ ਨਹੀਂ ਕਸਰ ਛੱਡੀ, ਉਹ ਆਪ ਫੋਨ ਕਰਕੇ ਪੁੱਛਦੇ।
ਇਹ ਅਲੀ ਹੋਣਾਂ ਤਿਆਰ ਕੀਤੀ ਸਾਰੀ?
ਅਲੀ ਹੋਣਾਂ ਦੇ ਫੁੱਫੜ ਨੇ ਤੇ ਅਲੀ ਨੇ ਰਲ ਕੇ ਤਿਆਰ ਕੀਤੀ ਹੈ।
ਅਲੀ ਹੋਣਾਂ ਦੇ ਫੁੱਫੜ ਨੇ?
ਫੁੱਫੜ ਨੇ, ਅਲੀ ਦੇ ਫੁੱਫੜ ਕੋਲ ਯਾਨੀ ਕਿ ਮੰਨ ਲਓ ਪਾਰਟੀਸ਼ਨ ਤਿਆਰ ਹੁੰਦਾ ਵਾ ਸਾਰਾ ਜੀਪਾਂ ਦਾ। ਅੱਛਾ ਜੀ। ਉਹਨਾਂ ਦਾ ਕੰਮ ਆ।
ਠੀਕ ਹੈ।
ਤੇ ਅਲੀ ਭਾਜੀ ਆਪ ਵੀ ਮਿਸਤਰੀ ਆ ਤੇ ਨਾਲੇ ਉਹਦੇ ਕੋਲ ਆਪ ਵੀ ਜੀਪ ਆ ਤੇ ਮਨ ਦੀ ਰੀਝ ਸੀ ਵੀ ਮਤਲਬ ਮੇਰੇ ਨਾਲ ਉਹਦਾ ਪਿਆਰ ਵਾ ਭਰਾ ਦਾ।
ਠੀਕ ਹੈ।
ਉਹ ਵੇਖਦਾ ਵੀ ਮੈਂ ਆਪ ਕਹਿੰਦਾ ਤਿਆਰ ਕਰਨੀ ਨਾਲ, ਵੀ ਕੱਲ੍ਹ ਨੂੰ ਭਰਾ ਨੂੰ ਲਾਂਭਾ ਨਾ ਆਵੇ। ਅੱਛਾ। ਤੇ ਫਿਰ ਅਲੀ ਦੇ ਨਾਲ ਅਲੀ ਨੇ ਫਿਰ ਆਪ ਵਿੱਚ ਹੋ ਕੇ ਸਾਰਾ ਕੁਝ ਮਤਲਬ ਇਹਨੂੰ ਆਪ ਤਿਆਰ ਕੀਤਾ। ਥੱਲਿਓਂ ਲੈ ਕੇ ਉੱਤੇ ਤੱਕ, ਟਾਇਰਾਂ ਤੋਂ ਲੈ ਕੇ ਸਾਰੀ ਕੁਆਲਿਟੀ ਨੇ ਆਪ ਮੁੰਡੇ ਨੇ ਨਿਗਰਾਨੀ ਹੇਠ ਕਰਕੇ ਸਾਰੀ ਤਿਆਰ ਕੀਤੀ ਆਪ।
ਅੱਛਾ।
ਹਾਂਜੀ।
ਤੇ ਜੇ ਅਲੀ ਦੀ ਗੱਲ ਕਰੀਏ, ਤੇ ਅਲੀ ਟਰੈਕਟਰ ਹੀ ਤਿਆਰ ਕਰਦਾ ਸਾਰੇ?
ਹਾਂਜੀ, ਹਾਂਜੀ।
ਅਲੀ ਭਾਜੀ ਮਤਲਬ ਏਦਾਂ ਦਾ ਬੰਦਾ ਲਾ ਲਓ, ਮਿਸਤਰੀ ਏਦਾਂ ਦਾ ਮੁੰਡਾ ਵਾ, ਮੈਂ ਦੱਸ ਦੇਣਾ ਚਾਹੁੰਦਾ ਆਪਣੇ ਭਰਾਵਾਂ ਨੂੰ ਵੀ ਉਹ ਬੰਦੇ ਨੇ ਸਿਰਫ ਆਪਣਾ ਭਾਜੀ ਨਾਂ ਨਹੀਂ ਅਗਾੜੀ ਸ਼ੇਅਰ ਕੀਤਾ। ਅੱਛਾ। ਮਤਲਬ ਨਾਂ ਨਹੀਂ ਆਉਣ ਦਿੱਤਾ, ਪਰ ਉਹ ਬੰਦੇ ਦਾ ਕੰਮ ਜੇ ਵੇਖਿਆ ਜਾਵੇ, ਹਾਂ। ਜੇ ਉਹ ਬੰਦੇ ਨੇ ਜਿੱਦਾਂ ਜਿੱਦਾਂ ਦੇ ਉਹਨੇ ਕੰਮ ਕੀਤੇ, ਜਿੱਦਾਂ ਦੇ ਟਰੈਕਟਰ ਤਿਆਰ ਕੀਤੇ, ਅੱਜ ਵੀ ਆਪਾਂ ਜੇ ਚਲੋ ਕਿ ਆਪਾਂ ਮਹਾਨ ਹਸਤੀ ਦਾ ਨਾਂ ਲਈਏ, ਜਿੱਦਾਂ ਨਾ ਮੰਨ ਲਓ ਆਪਣੇ ਸਾਰੇ ਇਲਾਕੇ, ਸਾਰੇ ਪੰਜਾਬ 'ਚ, ਆਲ ਵਰਲਡ 'ਚ ਸਿੱਧੂ ਮੂਸੇਵਾਲੇ ਦਾ ਨਾਂ। ਹਾਂ। ਹੁਣ ਐਡੇ ਬੰਦੇ ਦੇ ਟਰੈਕਟਰ ਜਿਹੜੇ ਉਹਨੇ ਆਪ ਭਾਜੀ ਘਰੇ ਉਹਦੇ ਤਿਆਰ ਕਰਤੇ ਆ। ਅੱਛਾ। ਐਡਾ ਬੰਦਾ ਦਿਮਾਗ ਵਾਲਾ ਵੀ ਉਹਦੇ ਸਿੱਧੂ ਮੂਸੇਵਾਲੇ ਦੇ ਦੋਵੇਂ ਟਰੈਕਟਰ ਜਿਹੜੇ 911 ਉਹਨੇ ਘਰੇ ਤਿਆਰ ਕੀਤੇ ਆ।
ਮਤਲਬ ਸਿੱਧੂ ਮੂਸੇਵਾਲੇ ਦੇ ਪਿੰਡ ਜਾ ਕੇ,
ਮੂਸੇਵਾਲੇ ਦੇ ਪਿੰਡ ਜਾ ਕੇ, ਯਾਨੀ ਕਿ ਮੂਸੇਵਾਲੇ ਦੇ ਨਾਲ ਉਹ ਬੰਦੇ ਦਾ ਲਾ ਲਓ ਪਿਆਰ ਲਾ ਲਓ ਇੱਕ। ਅੱਛਾ। ਤੇ ਉਹਦੀ ਜਿੱਦਾਂ ਮੰਨ ਲਓ ਆਮ ਫੈਮਿਲੀ ਨਾਲ ਉਹਦਾ ਬਹੁਤ ਵਧੀਆ ਰਿਲੇਸ਼ਨ ਆ।
ਠੀਕ ਐ।
ਉਹ ਬੰਦੇ ਦਾ ਸਿਰਫ ਇੱਕ ਵੀਡੀਓ ਦੇ ਥਰੂ ਜਿੱਦਾਂ ਨਾਂ ਨਹੀਂ ਅਗਾੜੀ ਆਇਆ। ਅੱਛਾ। ਜਿੱਦਾਂ ਯਾਰੀ ਦੋਸਤੀ ਦੇ ਵਿੱਚ ਉਹਨੇ ਕੰਮ ਏਦਾਂ ਦੇ ਹਜ਼ਾਰਾਂ ਹੀ ਕੰਮ ਕੀਤੇ ਆ। ਅੱਛਾ। ਜਿੱਦਾਂ ਸਿਰਫ ਇੱਕ ਯਾਰੀ ਦੋਸਤੀ 'ਚ ਆਪਣਾ ਨਾਂ ਨਹੀਂ ਕਰਨਾ। ਠੀਕ ਐ। ਜਿੱਦਾਂ ਮੰਨ ਲਓ ਮੈਂ ਹੀ ਆ, ਮੈਂ ਦੋ ਵਾਰੀ ਮਤਲਬ ਅਲੀ ਨੂੰ ਘਰੇ ਸੱਦਿਆ ਆਪਣੇ। ਅੱਛਾ। ਵੀ ਮੇਰੇ ਵਾਲਾ ਟਰੈਕਟਰ ਵੇਖ ਕੇ ਜਾ। ਉਹ ਬੰਦਾ ਐਡਾ ਸੱਜਣ ਆ ਬੰਦਾ ਵੀ ਘਰੇ ਆਣ ਕੇ ਟਰੈਕਟਰ ਨੂੰ ਜੋ ਕੋਈ ਪ੍ਰੋਬਲਮ ਹੋਵੇ ਤੇ ਘਰੇ ਹੀ ਆਣ ਕੇ ਕੱਢ ਦਿੰਦਾ।
ਅਲੀ ਦੀ ਵਰਕਸ਼ਾਪ ਹੈ ਕਿੱਥੇ ਆ?
ਅਲੀ ਦੀ ਵਰਕਸ਼ਾਪ ਜਿਹੜੀ ਬਠਿੰਡੇ ਦੇ ਵਿੱਚ, ਉੱਥੇ ਨਾਲ ਹੀ ਇੱਕ ਸ਼ਹਿਰ ਵਾ ਜਿੱਥੇ ਮੈਨੂੰ ਹੁਣ ਉਹਦਾ ਨਾਂ ਵਿਸਰ ਗਿਆ ਭਰਾ ਦਾ, ਜਿੱਥੇ ਉਹ ਦੁਕਾਨ ਦੇ ਨਾਲ ਕੰਮ ਕਰਦਾ ਵਾ।
ਠੀਕ ਐ।
ਬਹੁਤ ਵਧੀਆ ਕੰਮ ਉੱਥੇ, ਟਰੈਕਟਰ ਆਮ ਹੁਣ ਬਹੁਤ ਵਧੀਆ ਜਿਹੜੇ ਜਿੱਦਾਂ ਮੰਨ ਲਓ ਸੋਨਾਲੀਕਾ, 911 ਹੋ ਗਿਆ, 911 ਖਾਸ ਕਰਕੇ ਟਰੈਕਟਰ ਜ਼ਿਆਦਾ ਤਿਆਰ ਹੁੰਦੇ ਕਿਉਂਕਿ 911 ਦਾ ਮਿਸਤਰੀ ਨਹੀਂ ਹੈਗਾ। ਅੱਛਾ। ਸਾਡੇ ਏਰੀਏ 'ਚ ਪ੍ਰੋਬਲਮ ਆ, ਜਿੱਦਾਂ ਮੰਨ ਲਓ ਬਾਹਰ ਹਰ ਇੱਕ ਏਰੀਏ ਖੇਤਰ 'ਚ ਇਹ ਪ੍ਰੋਬਲਮ ਆ ਵੀ ਜਿਹੜਾ 911 ਦਾ ਜਿਹਨੂੰ ਇਹਨੂੰ ਸਮਝਣਾ, ਇਹਦਾ ਮਗਰਲਾ ਹਿੱਸਾ ਸਮਝਣਾ, ਹਾਂ। ਜਿਹੜਾ PTO shaft ਵਾਲਾ ਹਿੱਸਾ, ਬ੍ਰੇਕਾਂ ਵਾਲਾ ਹਿੱਸਾ, ਹਾਂ। ਇਹ ਮਾੜਾ ਮਿਸਤਰੀ 911 ਨੂੰ ਨਹੀਂ ਕੰਟਰੋਲ ਕਰ ਸਕਦਾ, ਨਾ ਬੰਨ੍ਹ ਹੀ ਸਕਦਾ। ਅੱਛਾ। ਇਹਨੂੰ ਸਪੈਸ਼ਲ ਮਿਸਤਰੀ ਤਿਆਰ ਕਰ ਸਕਦਾ 911 ਦਾ।
ਠੀਕ ਐ।
ਕਿਉਂਕਿ ਵੀ ਆਮ ਜਿੱਦਾਂ ਹੁਣ ਨਵੇਂ ਟਰੈਕਟਰ ਆਉਣ ਡੇ ਆ, ਨਵੇਂ ਮੁੰਡੇ ਨਵੇਂ ਟੈਕਨੀਕ ਦੇ ਹਿਸਾਬ ਨਾਲ ਸਿੱਖੇ ਆ, ਹਾਂ ਹਾਂ। ਉਹ ਪੁਰਾਣੇ ਓਲਡ ਮਾਡਲ ਟਰੈਕਟਰਾਂ ਨੂੰ ਉਹ ਬੰਦਾ ਤਿਆਰ ਕਰ ਸਕਦਾ ਜਿਹਦਾ ਕੋਈ ਦਿਮਾਗ ਬਹੁਤ ਵਧੀਆ ਕੰਮ ਕਰਦਾ। ਆਮ ਕੋਈ ਨਹੀਂ ਇਹਨੂੰ ਥੋੜ੍ਹੀ ਕੀਤਾ ਕੋਈ ਹੱਥ ਨਹੀਂ ਲਾਉਂਦਾ ਮਿਸਤਰੀ 911।
ਤੇ ਇਹਦੀ ਜਿਹੜੀ ਆਹ ਵਾਲੀ ਅਗਲੀ ਸ਼ੋਅ ਆ, ਇਹ ਸ਼ੋਅ ਕਿੱਥੋਂ ਲਿਆਂਦੀ ਫਿਰ?
ਹਾਂਜੀ, ਹਾਂਜੀ। ਇਹ ਸ਼ੋਅ ਭਾਜੀ ਜਿੱਦਾਂ ਇਹ ਜਿੱਦਾਂ ਵਿਲੀ ਜੀਪ ਜਿੱਦਾਂ ਬਾਡੀ ਹੋ ਜਾਂਦੀ ਆ, ਹਾਂ। ਇਹ ਜਿਹੜੀਆਂ ਚੀਜ਼ਾਂ ਇਹ ਫਿਰ ਸਪੈਸ਼ਲੀ ਤਿਆਰ ਹੁੰਦੀਆਂ ਸਾਰੀਆਂ।
ਅੱਛਾ, ਇਹ
ਹਾਂਜੀ, ਕਟਿੰਗ ਦੇ ਵਿੱਚ ਆਪ ਤਿਆਰ ਕਰਦੇ ਆ। ਹਾਂਜੀ। ਤੇ ਆਹ ਸਾਰਾ ਕੁਝ ਜਿੱਦਾਂ ਮੰਨ ਲਓ ਆਹ ਸਾਰਾ ਫਰੇਮ ਜਿਹੜਾ ਬਣਦਾ ਵਾ, ਹਾਂ। ਇਹ ਵੀ ਸਾਰਾ ਮਤਲਬ ਵੱਖਰਾ ਬਣਦਾ ਸਾਰਾ ਕੁਝ ਇਹਨਾਂ।
ਠੀਕ ਆ, ਆਹ ਲਾਈਟਾਂ ਵਿੱਚ ਅਲੱਗ ਨੇ?
ਹਾਂਜੀ, ਲਾਈਟਾਂ ਵਿੱਚ ਅਲੱਗ ਨੇ। ਜਿੱਦਾਂ ਆਹ ਉਤਲਾ ਫਰੇਮ ਹੋ ਗਿਆ, ਇਹ ਵੀ ਵੱਖਰਾ ਬਣਨਾ ਵਾ, ਬੰਪਰ ਵੱਖਰਾ ਬਣਨਾ। ਆਹ ਚੀਜ਼ਾਂ ਜਿਹੜੀਆਂ ਸਾਰੀਆਂ ਮਤਲਬ ਕਟਿੰਗ ਦੇ ਵਿੱਚ ਤਿਆਰ ਹੋ ਕੇ ਚੰਗੀ ਤਰ੍ਹਾਂ ਫਿਰ ਡਿਜ਼ਾਈਨ ਹੁੰਦੀ ਐ।
ਓਕੇ।
ਹਾਂਜੀ।
ਤੇ ਓਵਰਆਲ ਜਿਹੜੀ ਆ ਜੀਪ ਆ, ਉਹ ਵੇਖਣ ਨੂੰ ਵੀ ਸੋਹਣੀ ਆ। ਹਾਂਜੀ। ਉਵੇਂ ਚੌੜੀ ਵੀ ਆ ਤੇ ਲੰਬੀ ਵੀ ਆ।
ਬਿਲਕੁਲ, ਬਿਲਕੁਲ।
ਹੈ ਨਾ, ਆਮ ਜੀਪਾਂ ਨਾਲੋਂ ਕਾਫੀ ਵੱਡੀ ਆ।
ਹਾਂਜੀ, ਆਮ ਜੀਪਾਂ ਨਾਲੋਂ ਜਿੱਦਾਂ ਮੰਨ ਲਓ ਵੀ ਲੰਬੀ ਵੀ ਆ ਤੇ ਥੋੜ੍ਹੀ ਚੌੜੀ ਵੀ ਆ। ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਜਿੱਦਾਂ ਮੰਨ ਲਓ ਬਲਬ ਜਿੱਦਾਂ ਕੰਬਦੀ ਨਹੀਂ ਕਿ 100 ਤੋਂ ਪਲੱਸ ਜਾ ਕੇ ਜਿੱਦਾਂ ਜੀਪਾਂ ਜਿਹੜੀਆਂ ਉਹ ਆਮ ਡੋਲ ਡਾਲਣ ਡਿਆ ਪੈਂਦੀਆਂ, ਟਾਇਰ ਵੱਡੇ ਹੋਣ ਖਾਸ ਕਰਕੇ ਜੀਪਾਂ ਨਹੀਂ ਕੰਮ ਕਰਦੀਆਂ।
ਬਬਲ ਕਰਦੀਆਂ।
ਬਬਲ ਕਰਦੀਆਂ, ਇਹਨੂੰ ਕੋਈ ਏਡੀ ਚੱਕਰ ਨਹੀਂ ਕੋਈ ਭਾਜੀ, ਵਧੀਆ ਚੱਲਣ ਡਈ।
ਸੋ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਤੁਸੀਂ ਸਾਰੀ ਜੀਪ ਬਾਰੇ ਨਿੱਕੀ ਨਿੱਕੀ ਜਿਹੀ ਜਿਹੜੀ ਗੱਲਬਾਤ ਆ ਉਹ ਸੁਣੀ ਆ। ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਜੇ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ।